ਸਰ, ਇੱਕ ਵਾਰ ਮੁੜ ਤੋਂ ਜਿਹੜਾ ਕਾਂਗਰਸ ਵਿੱਚ ਕਾਟੋ-ਕਲੇਸ਼ ਦੇਖਣ ਨੂੰ ਮਿਲ ਰਿਹਾ ਹੈ, ਜਦ ਕਿ ਦੋ ਹਜ਼ਾਰ ਚੌਵੀ lok sabha ਚੋਣਾਂ ਦਾ ਜਿਹੜਾ ਆਗਾਜ਼ ਹੋ ਚੁੱਕਿਆ ਹੈ, ਕਈ ਜਗ੍ਹਾ ਦੇ ਉੱਪਰ ਤਾਂ ਚੋਣਾਂ ਜਿਹੜੀਆਂ ਨੇ ਉਹ ਵੋਟਾਂ ਜਿਹੜੀਆਂ ਨੇ ਪੈ ਵੀ ਚੁੱਕੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਵਿੱਚ ਕਾਂਗਰਸ ਦੀ ਸਿਆਸਤ ਨੂੰ? ਕਿਉਂਕਿ
ਦੇਖੋ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕਮਾਂਡ ਥੱਲੇ, ਉਹ ਸਾਡੇ ਪਾਰਟੀ ਦੇ ਪ੍ਰਧਾਨ ਨੇ, ਕਿਸੇ ਤਰ੍ਹਾਂ ਦਾ ਕੋਈ ਕਾਟੋ ਕਲੇਸ਼ ਨਹੀਂ ਹੈ। ਲੇਕਿਨ ਕੁਝ ਸਾਡੇ ਐਸੇ ਲੀਡਰ ਨੇ ਜਿਹੜੇ ਪੁੱਠੇ ਸਿੱਧੇ ਬਿਆਨ ਦਿੰਦੇ ਆ, ਉਹ ਦੇਣੇ ਨਹੀਂ ਚਾਹੀਦੇ। ਇਹ ਜਿਹੜੀ ਟਿਕਟਾਂ ਵੰਡਣ ਦੀ ਜਿਹੜੀ ਕਵਾਇਤ ਹੈ ਜਾਂ ਫੈਸਲਾ ਕਰਨਾ, ਉਹ ਸਾਡੀ ਪਾਰਟੀ ਹਾਈ ਕਮਾਂਡ ਕਰਦੀ ਹੈ। ਜੇ ਹੁਣ ਕੋਈ ਸਾਡੇ ਲੀਡਰ ਉੱਠ ਕੇ ਪਾਰਟੀ ਹਾਈ ਕਮਾਂਡ ਨੂੰ ਚੈਲੰਜ ਕਰਦੇ ਆ, ਤਾਂ ਮੈਂ ਸਮਝਦਾ ਉਹਨਾਂ ਦੀ ਬੜੀ ਨਾਦਾਨੀ ਹੈ।
ਸਰ, ਵੱਡੀ ਗਿਣਤੀ ਦੇ ਵਿੱਚ ਅਸੀਂ ਦੇਖਿਆ ਕਿ ਵੱਡੇ ਵੱਡੇ ਜਿਹੜੇ ਸੀਨੀਅਰ ਲੀਡਰ ਨੇ ਉਹ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ। ਬੀਤੇ ਦਿਨ ਬੀਬੀ ਕਰਮਜੀਤ ਕੌਰ ਚੌਧਰੀ ਜਾਂ ਉਹਨਾਂ ਦੇ ਨਾਲ ਹੋਰ ਵੀ ਜਿਹੜੇ ਤੇਜਵੰਤ ਤੇਜਿੰਦਰ ਸਿੰਘ।
ਦੇਖੋ, ਸਾਡੀ ਵੱਡੀ ਭੈਣ ਹੈ, ਚੌਧਰੀ ਪਰਿਵਾਰ ਨੂੰ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਬਹੁਤ ਵੱਡਾ ਜਿਹੜਾ ਮਾਣ ਸਤਿਕਾਰ ਸੀ ਕਾਂਗਰਸ ਪਾਰਟੀ ਨੇ ਦਿੱਤਾ। ਭੈਣ ਜੀ ਕਰਮਜੀਤ ਕੌਰ, ਅਗਰ ਪਿਛਲੀ ਚੋਣ ਦੇ ਵਿੱਚ ਉਹਨਾਂ ਨੂੰ ਟਿਕਟ ਦਿੱਤੀ ਗਈ ਸੀ, ਉਹ ਹਾਰ ਗਏ। ਇਹ ਕਿਸੇ ਦਾ ਕੋਈ ਹੱਕ ਹੀ ਨਹੀਂ ਬਣ ਜਾਂਦਾ ਕਿ ਹਰ ਵਾਰੀ ਟਿਕਟ ਉਹਨੂੰ ਹੀ ਦੇਣੀ ਹੈ। ਇਹ ਪਾਰਟੀ ਹਾਈ ਕਮਾਂਡ ਨੇ ਦੇਖਣਾ ਕਿ ਜਿੱਤਣ ਵਾਲਾ ਕੈਂਡੀਡੇਟ ਕੌਣ ਹੈ। ਜੋ ਅੱਜ ਦੇ ਹਾਲਾਤ ਹੈ, ਸਰਦਾਰ ਚਰਨਜੀਤ ਸਿੰਘ ਚੰਨੀ ਸਾਡੇ ਸਾਬਕਾ ਮੁੱਖ ਮੰਤਰੀ ਨੇ, ਬਹੁਤ ਵਧੀਆ ਉਹਨਾਂ ਨੇ ਇੱਕ ਸੌ ਗਿਆਰਾਂ ਦਿਨਾਂ ਦੇ ਵਿੱਚ ਕੰਮ ਕੀਤਾ। ਉਹਨਾਂ ਨੂੰ ਪਾਰਟੀ ਨੇ ਜਲੰਧਰ ਦੀ ਸੀਟ ਤੋਂ ਲੜਾਉਣ ਦਾ ਫੈਸਲਾ ਕੀਤਾ ਤੇ ਚੰਨੀ ਸਾਹਿਬ ਨੇ ਕੰਪੇਨ ਵੀ ਸਟਾਰਟ ਕੀਤਾ। ਇਸ ਤੋਂ ਬਿਹਤਰ ਜਲੰਧਰ ਵਾਸਤੇ ਕੈਂਡੀਡੇਟ ਕੋਈ ਹੋਰ ਹੋ ਹੀ ਨਹੀਂ ਸਕਦਾ।
ਪਰ ਸਰ, ਚੰਨੀ ਸਾਹਿਬ ਦੀ ਟਿਕਟ ਅਨਾਉਂਸ ਹੋਣ ਤੋਂ ਬਾਅਦ ਹੀ ਲਗਾਤਾਰ ਜਿਹੜੇ ਨੇ ਵੱਡੇ ਵੱਡੇ ਬਿਆਨ ਹੋਣ ਲੱਗੇ। ਸੁਖਵਿੰਦਰ ਸਿੰਘ ਡੈਣੀ ਨੇ ਬਿਆਨ ਦਿੱਤਾ ਜਾਂ ਫਿਰ ਅਸੀਂ ਕਹਿ ਦਈਏ ਬਿਕਰਮਜੀਤ ਚੌਧਰੀ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ।
ਮੈਨੂੰ ਇਹ ਦੱਸੋ, ਸੁਖਵਿੰਦਰ ਸਿੰਘ ਡੈਨੀ ਨੇ ਵੀ ਬਿਆਨ ਦਿੱਤਾ ਹੈ, ਵਿਕਰਮ ਚੌਧਰੀ ਨੇ ਵੀ ਬਿਆਨ ਦਿੱਤਾ ਹੈ, ਕਿਸੇ ਦਾ ਹੱਕ ਬਣਦਾ? ਇਹਦਾ ਮਤਲਬ ਇਹ ਜਿਹੜੇ ਲੀਡਰਸ ਨੇ ਇਹ ਕਾਂਗਰਸ ਵਿੱਚ ਹੋ ਕੇ ਪਾਰਟੀ ਹਾਈ ਕਮਾਂਡ ਨੂੰ ਚੈਲੰਜ ਕਰਦੇ ਨੇ। ਜੋ ਫੈਸਲਾ ਪਾਰਟੀ ਹਾਈ ਕਮਾਂਡ ਨੇ ਕੀਤਾ ਹੈ, ਇਹਦਾ ਮਤਲਬ ਡੈਨੀ ਸਾਹਿਬ ਉਹਦੇ ਖਿਲਾਫ ਜਾਂਦੇ ਨੇ। ਡੈਨੀ ਸਾਹਿਬ ਤੇ ਦੂਜਿਆਂ ਦੀ ਕੀ ਹੈਗੀ ਹੈ ਪੋਜੀਸ਼ਨ ਹੈ ਕਿ ਉਹ ਪਾਰਟੀ ਹਾਈ ਕਮਾਂਡ ਦੇ ਫੈਸਲੇ ਨੂੰ ਚੈਲੰਜ ਕਰਨ? ਉਹ ਕਿਹੜਾ ਬੈਟਰ ਕੈਂਡੀਡੇਟ ਸਮਝਦੇ ਨੇ ਜਲੰਧਰ ਤੋਂ? ਕੀ ਚਰਨਜੀਤ ਸਿੰਘ ਚੰਨੀ ਤੋਂ ਕੋਈ ਬੈਟਰ ਕੈਂਡੀਡੇਟ ਹੈ? ਜੇ ਅੱਜ ਸਰਦਾਰ ਸੁਖਵਿੰਦਰ ਸਿੰਘ ਡੈਨੀ ਮੇਰੇ ਨਾਲ ਪਿਛਲੇ ਪੰਜ ਸਾਲ ਐਮਐਲਏ ਰਹੇ ਨੇ, ਉੱਠ ਕੇ ਕਹਿਣਗੇ ਜੀ ਚੰਨੀ ਸਾਹਿਬ ਦੀ ਟਿਕਟ ਗਲਤ ਹੋ ਗਈ। ਬਈ ਭਾਈ, ਮੈਨੂੰ ਇਹ ਤਾਂ ਦੱਸ ਦਿਓ ਸੁਖਵਿੰਦਰ ਸਿੰਘ ਡੈਨੀ ਜੀ, ਤੁਹਾਡੇ ਕੋਲ ਕੀ ਅਥਾਰਟੀ ਹੈ, ਕਿਸ ਅਥਾਰਟੀ ਨਾਲ ਤੁਸੀਂ ਕਹਿੰਦੇ ਹੋ? ਫਿਰ ਤੁਸੀਂ ਕਿਹੜਾ ਬੈਟਰ ਕੈਂਡੀਡੇਟ ਸਮਝਦੇ ਹੋ? ਇਸੇ ਤਰ੍ਹਾਂ ਹੀ ਮੈਂ ਸਾਡਾ ਛੋਟਾ ਵੀਰ ਆ ਵਿਕਰਮ ਚੌਧਰੀ, ਮੈਂ ਉਹਨੂੰ ਵੀ ਇਹੀ ਗੱਲ ਕਹਿਣੀ ਚਾਹੁੰਦਾ।
ਸਰ, ਪਟਿਆਲਾ ਦੀ ਗੱਲ ਕਰੀਏ ਤਾਂ lok sabha ਉਮੀਦਵਾਰ ਨੇ ਤੁਹਾਡੇ ਡਾਕਟਰ ਧਰਮਵੀਰ ਗਾਂਧੀ, ਤਾਂ ਉਹ ਵੀ ਕਿਤੇ ਨਾ ਕਿਤੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਨੇ, ਪਰ ਦੂਜੇ ਪਾਸੇ ਪਟਿਆਲਾ ਦੀ ਕਾਂਗਰਸ ਦੇ ਵਿੱਚ ਵੀ
ਦੇਖੋ, ਜਿਹੜੇ ਬੰਦੇ ਟਿਕਟਾਂ ਦੇ ਚਾਹਵਾਨ ਹੁੰਦੇ ਆ ਉਹ ਇਹ ਗੱਲ ਕਰਦੇ ਨੇ। ਅਗੇਨ ਮੈਂ ਕਹਿਣਾ ਚਾਹੁੰਦਾ ਕਿ ਮਿਸਟਰ ਧਰਮਵੀਰ ਗਾਂਧੀ ਦਾ ਜਿਹੜਾ ਹਾਈ ਕਮਾਂਡ ਨੇ ਫੈਸਲਾ ਲਿਆ, ਬਹੁਤ ਜਾਇਜ਼ ਫੈਸਲਾ ਲਿਆ।
ਇੱਕ ਇਹੋ ਜਿਹਾ ਸ਼ਖਸ ਲਿਆਂਦਾ ਆ ਉੱਥੇ ਪਟਿਆਲੇ ਵਿੱਚ ਜਿਹਦੀ ਸਾਨੂੰ ਜ਼ਰੂਰਤ ਸੀ, ਜਿਹੜਾ ਸਾਰਿਆਂ ਨੂੰ ਐਕਸੈਪਟੇਬਲ ਆ।
ਪਰ ਨਵ
ਉਹ ਰਾਜਾ ਵੜਿੰਗ ਸਾਹਿਬ ਨੇ ਸਰਦਾਰ ਲਾਲ ਸਿੰਘ ਹੋਰਾਂ ਨਾਲ ਮੀਟਿੰਗ ਕਰਕੇ ਉਹ ਇਸ਼ੂ ਸੈਟਲ ਹੋ ਗਿਆ।
ਨਵਜੋਤ ਸਿੰਘ ਸਿੱਧੂ, ਸ਼ਮਸ਼ੇਰ ਸਿੰਘ ਦੁੱਲੋ ਤਾਂ ਹੋਰ ਜਿਹੜੇ ਸਾਥੀ ਉਹਨਾਂ ਦੇ ਕਾਂਗਰਸੀ ਲੀਡਰ ਨੇ, ਉਹਨਾਂ ਨੇ ਇੱਕ ਕਮਰ- ਬੰਦ ਕਮਰਾ ਦੇ ਵਿੱਚ ਮੀਟਿੰਗ ਕੀਤੀ ਔਰ ਕਿਹਾ ਕਿ ਉਹ ਜਿਹੜਾ ਇਸ ਗੱਲ ਨੂੰ ਲੈ ਕੇ
ਬਈ ਚਾਹੇ ਉਹ ਬੰਦ ਕਮਰੇ 'ਚ ਮੀਟਿੰਗ ਕਰਨ, ਚਾਹੇ ਉਹ ਖੁੱਲੇ ਮੈਦਾਨ 'ਚ ਕਰਨ, ਉਹਨਾਂ ਦੀ ਕੀ ਵੈਲਿਊ ਹੈ?
ਜੀ
ਸਰਦਾਰ ਸ਼ਮਸ਼ੇਰ ਸਿੰਘ ਦੁੱਲੋਂ, ਆਪਣੇ ਸਿੱਧੂ ਸਾਹਿਬ, ਇਹ ਚਾਹੇ ਓਪਨ ਮੀਟਿੰਗ ਕਰਨ 'ਚ ਕੋਈ ਨਹੀਂ, ਉਹਨਾਂ ਦੇ ਕਰਨ ਦਾ ਕੀ ਹੈ? ਅਪੋਜ਼ ਕਰ ਲੈਣ। ਮੈਂ ਤੁਹਾਨੂੰ ਰਿਜ਼ਲਟ ਵਿਖਾਊਂਗਾ ਉੱਥੋਂ, ਜੋ ਕਾਂਗਰਸ ਹਾਈ ਕਮਾਂਡ ਨੇ ਫੈਸਲਾ ਕੀਤਾ, ਧਰਮਵੀਰ ਗਾਂਧੀ ਸੌ ਪਰਸੈਂਟ ਜਿੱਤੂਗਾ। ਤੇ ਇਹ ਸਾਰੇ ਜਣੇ, ਚਾਹੇ ਦੁੱਲੋ ਸਾਹਿਬ ਹੋਣ, ਚਾਹੇ ਸਾਡੇ ਨਵਜੋਤ ਸਿੱਧੂ ਜੀ ਹੋਣ, ਚਾਹੇ ਇਹ ਜਿਹੜੀ ਮਰਜ਼ੀ ਅਪੋਜ਼ ਕਰ ਲੈਣ। ਅਪੋਜ਼ ਕਿਉਂ ਕਰਦੇ ਨੇ ਵੀ ਇਹ?
ਜੀ
ਮੈਂ ਤਾਂ ਪੁੱਛਣਾ ਚਾਹੁੰਦਾ ਉਹਨਾਂ ਨੂੰ, ਕਿਉਂ ਅਪੋਜ਼ ਕਰਦੇ ਨੇ?
ਲੱਗਦਾ ਕਿ ਜਿਹੜੀ ਕਮਾਂਡ ਹੈ, ਕਮਾਂਡਰ ਹੈ।
ਸਿੱਧੂ ਸਾਹਿਬ ਤਾਂ ਸਰ ਕਿਨਾਰਾ ਹੀ ਕਰ ਗਏ ਨੇ, ਸਿਆਸਤ ਤੋਂ ਕਿਨਾਰਾ ਹੀ ਕਰ ਗਏ ਨੇ। ਉਹ ਤਾਂ ਮੁੜ ਤੋਂ ਜਿਹੜਾ ਵਾ ਟੀਵੀ ਦੇ ਉੱਤੇ ਕ੍ਰਿਕਟ ਦੀ ਜਿਹੜੀ ਕਮੈਂਟਰੀ ਕਰਨੀ ਸ਼ੁਰੂ ਕਰਤੀ ਉਹਨੇ। ਨਾਰਾਜ਼ਗੀ ਲੱਗਦਾ ਕਿ ਵੱਧ ਗਈ ਹੈ?
ਮੇਰਾ ਖਿਆਲ ਹੈ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਤੇ ਰਾਜ ਕੋਈ ਕਮੈਂਟ ਕਰਨ ਦੀ ਜ਼ਰੂਰਤ ਨਹੀਂ, ਸਾਰੀ ਦੁਨੀਆ ਨੂੰ ਪਤਾ ਉਹਨਾਂ ਦਾ। ਪਾਰਟੀ ਦਾ ਪ੍ਰਧਾਨ, ਮੈਂ ਇੱਕ ਗੱਲ ਇੱਥੇ ਕਹਿਣੀ ਚਾਹੁੰਦਾ, ਵੀਹ ਸੌ ਬਾਈ ਦੀਆਂ election 'ਚ ਉਹ ਪਾਰਟੀ ਦੇ ਪ੍ਰਧਾਨ ਸੀ। ਇੱਕ ਵੀ ਹਲਕੇ ਦੇ ਵਿੱਚ ਜਾ ਕੇ ਪਾਰਟੀ ਦੇ ਪ੍ਰਧਾਨ ਨੇ ਪਾਰਟੀ ਦੇ ਹੱਕ 'ਚ ਕੰਪੇਨ ਨਹੀਂ ਕੀਤਾ। ਹੁਣ ਆਪਾਂ ਕੀ ਐਕਸਪੈਕਟ ਕਰ ਸਕਦੇ ਹਾਂ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ?
ਸਰ, ਰਾਜਾ ਵੜਿੰਗ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ, ਕਾਰਜਸ਼ੈਲੀ ਨੂੰ, ਕਿ ਲਗਾਤਾਰ ਜਿਹੜੇ ਆ ਪਾਰਟੀ ਵਿੱਚੋਂ ਛੱਡ ਛੱਡ ਕੇ ਵਰਕਰ ਜਾ ਰਹੇ, ਕਿ ਕਮਾਂਡਰ ਸਹੀ ਨਹੀਂ ਮਿਲਿਆ ਜਾਂ ਵਰਕਰ ਜਿਹੜੇ ਆ ਉਹ ਕਿਤੇ ਨਾ ਕਿਤੇ?
ਕਮਾਂਡਰ ਬਹੁਤ ਵਧੀਆ ਹੈ, ਲੋਕ ਅਪਰਚੂਨਿਸਟ ਨੇ।
ਜੀ
ਕਮਾਂਡਰ ਬਹੁਤ ਵਧੀਆ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਰਾਜਾ ਵੜਿੰਗ, ਜਿੰਨੇ ਵੀ ਸਾਡੇ ਵੱਡੇ ਲੀਡਰ ਨੇ, ਐਲਓਪੀ ਸਾਹਿਬ ਨੇ ਸਾਡੇ ਸਰਦਾਰ ਪ੍ਰਤਾਪ ਸਿੰਘ ਬਾਜਵਾ, ਆਪਣਾ ਹੋਰ ਵੀ ਜਿੰਨੇ ਸਾਡੇ ਵੱਡੇ ਲੀਡਰ ਨੇ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਸਾਰਿਆਂ ਦੇ ਵਿੱਚ ਕੋਈ ਕਮੀ ਨਹੀਂ ਹੈ।
ਜੀ
ਇਹ ਤਾਂ ਜਿਹੜੇ ਲੋਕ ਅਪਰਚੂਨਿਸਟ ਨੇ ਨਾ, ਉਹ ਛੱਡ ਕੇ ਜਾਂਦੇ ਨੇ। ਉਹਨਾਂ ਦੇ ਛੱਡ ਕੇ ਜਾਣ ਨਾਲ ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ।
ਸਰ, ਕਿਤੇ ਨਾ ਕਿਤੇ ਵਿਰੋਧੀ ਵੀ ਇਹ ਸਵਾਲ ਚੁੱਕ ਰਹੇ ਨੇ ਕਿ ਅ, ਜਿਹੜਾ ਰਾਜਕੁਮਾਰ ਚੱਬੇਵਾਲ ਤੋਂ ਬਾਅਦ ਜਿਹੜਾ ਸਿੱਧੇ ਤੌਰ ਤੇ ਰਵਨੀਤ ਬਿੱਟੂ ਦਾ ਜਾਣਾ, ਉਸ ਤੋਂ ਬਾਅਦ ਹੁਣ ਅ, ਚੌਧਰੀ ਪਰਿਵਾਰ ਦਾ ਜਾਣਾ, ਤਾਂ ਕਿਤੇ ਨਾ ਕਿਤੇ ਉਹ ਕਹਿੰਦੇ ਕਿ ਵੱਡੇ ਵੱਡੇ ਜਿਹੜੇ ਲੀਡਰ ਸੀਗੇ, ਜਿਹੜੇ ਪਾਰਟੀ ਦੇ ਨਾਲ ਖੜਦੇ ਸੀਗੇ, ਕਿ ਪਤਾ ਸੀ ਕੱਟੜ ਕਾਂਗਰਸੀ ਨੇ, ਉਹ ਵੀ ਛੱਡ ਛੱਡ ਜਾਈ ਜਾਂਦੇ।
ਪਰਮਜੀਤ ਕੌਰ। ਹੁਣ ਕੇਪੀ ਮਹਿੰਦਰ ਦੇ ਵੀ
ਕਿਹੜੇ ਕਿਹੜੇ ਵੱਡੇ ਲੀਡਰਾਂ ਦੀ ਗੱਲ ਕਰਦੇ ਹੋ ਤੁਸੀਂ?
ਸਰ, ਕੇਪੀ ਮਹਿੰਦਰ ਜੀ ਦਾ ਵੀ।
ਜਿਹੜਾ ਜਿਹੜਾ ਅਪਰਚੂਨਿਸਟ ਬੰਦਾ ਹੋਵੇ, ਦਲ ਬਦਲੂ ਹੋਵੇ, ਉਹਦੇ ਤੋਂ ਤੁਸੀਂ ਕਿੱਦਾਂ ਰਿਲਾਈ ਕਰ ਸਕਦੇ ਹੋ? ਇਹ ਤੁਸੀਂ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਨਹੀਂ ਸਵਾਲ ਕਰ ਸਕਦੇ। ਇਹ ਤਾਂ ਉਹਨਾਂ ਦਾ ਜਿਹੜਾ ਅਪਰਚੂਨਿ ਅਪਰਚੂਨਿਜ਼ਮ ਆ ਨਾ, ਬਈ ਅੱਜ ਇੱਥੇ, ਕੱਲ ਨੂੰ ਇੱਥੇ, ਵੀ ਸਾਨੂੰ ਪਤਾ ਨਹੀਂ ਕੀ ਮਿਲ ਜੂਗਾ, ਕੀ ਮਿਲ ਜੂਗਾ। ਆ ਤੁਹਾਡੇ ਸਾਹਮਣੇ ਆ, ਚੋਣਾਂ ਤੋਂ ਬਾਅਦ ਜਿੰਨੇ ਦਲ ਬਦਲੂ ਨੇ, ਇਹਨਾਂ ਦਾ ਹਾਲ ਵੇਖਿਓ।
ਸਰ, ਸੁਖਵਿੰਦਰ ਸਿੰਘ ਡੈਨੀ ਤਾਂ ਕਹਿੰਦੇ ਮੈਂ ਲੜਨਾ ਨਹੀਂ, ਕਹਿੰਦੇ ਫਰੀਦਕੋਟ ਦੀ ਟਿਕਟ ਉਹਨਾਂ ਨੇ ਡਿਨਾਈ ਕਰਤੀ ਹੈ।
ਨਹੀਂ ਤੇ ਉਹਨਾਂ ਨੂੰ ਟਿਕਟ ਦੇ ਕੌਣ ਰਿਹਾ ਸੀਗਾ? ਇਹ ਤਾਂ ਦੱਸ ਦਿਓ ਨਾ ਵੀ ਟਿਕਟ ਡਿਨਾਈ ਕਰ ਦਿੱਤੀ ਹੈ।
ਜਿਹੜਾ ਬੰਦੇ ਇਹ ਕਲੇਮ ਕਰਦੇ ਆ ਜੀ ਮੈਂ ਲੜਨਾ ਨਹੀਂ, ਕਰਨਾ ਨਹੀਂਗਾ, ਇਹ ਪਾਰਟੀ ਹਾਈ ਕਮਾਂਡ ਨੇ ਵੇਖਣਾ ਆ ਕਿ ਕਿਹੜਾ ਜਿਹੜਾ ਲੀਡਰ ਆ ਉਹ ਕੰਪੀਟੈਂਟ ਹੈ।
ਸਰ, ਕਹਿੰਦੇ ਤੁਹਾਡੇ ਨਾਮ ਤੇ ਵੀ ਚਰਚਾ ਚੱਲ ਰਹੀ ਸੀ, ਤੁਸੀਂ ਵੀ ਮਨਾ ਕੀਤਾ ਵਾ।
ਨਹੀਂ, ਬਿਲਕੁਲ, ਮੈਂ ਬਿਲਕੁਲ ਮੇਰੀ ਸਾਰੇ ਲੀਡਰ ਸਾਹਿਬਾਨਾਂ ਨਾਲ ਸ਼ੁਰੂ ਸ਼ੁਰੂ 'ਚ ਗੱਲ ਹੋਈ ਸੀ। ਬਿਲਕੁਲ ਮੈਂ ਵੀ ਫਰੀਦਕੋਟ ਤੋਂ ਅਪਲਾਈ ਕੀਤਾ ਸੀ, ਲੇਕਿਨ ਕਈ ਕਾਰਨਾਂ ਕਰਕੇ ਮੈਂ ਜਿੰਨੇ ਵੀ, ਚਾਹੇ ਰਾਜਾ ਵੜਿੰਗ ਜੀ ਆ, ਚਾਹੇ ਸਾਡੇ ਮਾਨਯੋਗ ਬਾਜਵਾ ਸਾਹਿਬ ਨੇ, ਉਹਨਾਂ ਨਾਲ ਬੈਠ ਕੇ ਡਿਸਕਸ਼ਨ ਹੋਈ ਸੀ। ਮੈਂ ਕਾਫੀ ਦੇਰ ਪਹਿਲਾਂ ਵਿਡਰਾਅ ਕਰ ਲਿਆ ਸੀ ਅਤੇ ਉਹਨਾਂ ਨੂੰ ਮੈਂ ਸਾਰੀ ਗੱਲ ਦੱਸ ਦਿੱਤੀ ਸੀ ਕਿ ਮੈਂ ਫਰੀਦਕੋਟ ਤੋਂ ਕੈਂਡੀਡੇਟ ਨਹੀਂ ਹਾਂ।
ਉਹ ਸਰ, ਟਾਈਮ ਨਹੀਂ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਹੁਣ ਜਿਹੜੇ ਸਵਾਲ ਨੇ ਜਾਂ ਇੱਕ ਚੈਟ ਉਹਨਾਂ ਨੇ ਜਿਹੜੀ ਆ ਵਾਇਰਲ ਕੀਤੀ ਆ ਡੈਨੀ ਸਾਹਿਬ ਨੇ, ਕਹਿੰਦੇ ਵੀ ਚੈਟ ਦੇ ਵਿੱਚ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਹੋਈਆਂ ਉਸ ਨੂੰ ਲੈ ਕੇ।
ਯਾਰ ਮੈਨੂੰ ਨਹੀਂ ਪਤਾ ਕਿਹੜੀ ਚੈਟ ਆ ਡੈਨੀ ਸਾਹਿਬ ਦੀ। ਅਸੀਂ ਤਾਂ ਜਦੋਂ ਰਾਜਾ ਵੜਿੰਗ ਨੂੰ ਫੋਨ ਕਰਦੇ ਹਾਂ, ਪੰਜਾਂ ਮਿੰਟਾਂ 'ਚ ਗੱਲ ਹੋ ਜਾਂਦੀ ਹੈ। ਦਵਿੰਦਰ ਯਾਦਵ ਜੀ ਸਾਡੇ ਇੰਚਾਰਜ ਨੇ, ਉਹਨਾਂ ਨਾਲ ਗੱਲ ਹੋ ਜਾਂਦੀ ਹੈ, ਹਰ ਚੀਜ਼ ਡਿਸਕਸ ਕਰ ਲੈਂਦੇ ਹਾਂ। ਆਹ ਆਪਣਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਨਾਲ ਡਿਸਕਸ ਆ। ਮੈਂ ਤੁਹਾਨੂੰ ਰਾਜ ਹੁਣੇ ਮੈਸੇਜ ਪੜ੍ਹਾਏ ਤਾਂ ਹੈਗੇ ਆ, ਨਾਲ ਗੱਲਬਾਤ ਵੀ ਹੁੰਦੀ ਹੈ, ਨਾਲ ਹੋ ਜਾਂਦਾ। ਮੈਨੂੰ ਨਹੀਂ ਪਤਾ ਕਿ ਮਿਸਟਰ ਡੈਨੀ ਨੂੰ ਕੋਈ ਸਾਡੇ ਜਿਹੜੇ ਲੀਡਰ ਸਾਹਿਬਾਨਾਂ ਕੋਈ ਟਾਈਮ ਦੇ ਰਿਹਾ ਜਾਂ ਨਹੀਂ ਦੇ ਰਿਹਾ। ਇਹ ਤਾਂ ਤੁਹਾਡਾ ਆਪਣਾ ਕੈਲੀਬਰ ਹੈ ਕਿ ਤੁਸੀਂ ਕਿਸ ਤਰ੍ਹਾਂ ਮੂਵ ਕਰਦੇ ਹੋ।
ਸਰ, ਲੁਧਿਆਣੇ ਤੋਂ ਬੜੀ ਚਰਚਾ ਨੇ ਕਿ ਪੈਰਾਸ਼ੂਟ ਰਾਹੀਂ ਜਿਹੜਾ ਲੀਡਰ ਕਿਸੇ ਨੂੰ ਉਤਾਰਿਆ ਜਾ ਸਕਦਾ, ਕੀ ਲੱਗਦਾ?
ਕੋਈ ਲੁਧਿਆਣੇ ਤੋਂ ਪੈਰਾਸ਼ੂਟ ਨਾਲ ਅਸੀਂ ਕੈਂਡੀਡੇਟ ਐਕਸੈਪਟ ਨਹੀਂ ਕਰਾਂਗੇ, ਇਹ ਬੜਾ ਸਪਸ਼ਟ ਹੈ। ਅਸੀਂ ਰਾਜਾ ਵੜਿੰਗ ਜੀ ਨੂੰ ਵੀ ਦੱਸ ਦਿੱਤਾ ਹੈ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਵੀ ਦੱਸਤਾ।
ਮਤਲਬ ਲੁਧਿਆਣੇ ਤੋਂ ਹੀ ਜਿਹੜਾ ਲਿਆ ਜਾਊਗਾ ਸਰ?
ਬਿਲਕੁਲ ਸੌ ਪਰਸੈਂਟ ਲੁਧਿਆਣੇ ਤੋਂ ਕੈਂਡੀਡੇਟ ਹੋਣਾ ਚਾਹੀਦਾ।
ਸਰ, ਪੰਜਾਬ ਵਿੱਚ ਆਪ ਦਾ ਵਿਰੋਧ ਕੀਤਾ ਜਾ ਰਿਹਾ, delhi ਵਿੱਚ ਰਲੇਵਾਪਨ ਕਰ ਰਹੇ ਆ, ਇਹਦੇ ਬਾਰੇ ਕੀ ਕਹੋਗੇ?
ਇਹ ਜਿਹੜਾ ਇੰਡੀਆ ਗੱਠਜੋੜ ਬਣਿਆ ਨਾ, ਇਹ ਬਹੁਤ ਸੋਚ ਸਮਝ ਕੇ ਬਣਿਆ। ਜੋ ਹਾਲਾਤ ਅੱਜ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਮੋਦੀ ਨੇ ਕ੍ਰੀਏਟ ਕੀਤੇ ਹੋਏ ਨੇ, ਟੀਵੀ ਦੇ ਉੱਤੇ, ਅਖਬਾਰਾਂ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਦੀ ਲਿਫਾਫੇਬਾਜ਼ੀ ਹੈ। ਕੋਈ ਸਾਡਾ ਜੀਡੀਪੀ ਨਹੀਂ ਵਧਿਆ, ਬੇਰੁਜ਼ਗਾਰੀ ਕਿੰਨੀ ਹੋ ਚੁੱਕੀ ਹੋਈ ਹੈ, ਗਰੀਬੀ ਰੇਖਾ ਇਹ ਕਹੀ ਜਾਂਦੇ ਨੇ, ਸਾਰੀਆਂ ਝੂਠੀਆਂ ਫਿਗਰਾਂ ਦਿੰਦੇ ਨੇ ਜੀ ਅਸੀਂ ਐਨੇ ਗਰੀਬੀ ਰੇਖਾ ਤੋਂ ਬੰਦੇ ਹਟਾਏ, ਐਨੇ ਅਸੀਂ ਘਰ ਬਣਾਤੇ। ਇਹ ਝੂਠ ਦਾ ਪਲੰਦਾ ਬੀਜੇਪੀ, ਬਹੁਤ ਵੱਡਾ ਝੂਠ ਦਾ ਪਲੰਦਾ, ਝੂਠ ਤੇ ਝੂਠ, ਝੂਠ ਤੇ ਝੂਠ, ਝੂਠ ਤੇ ਝੂਠ ਬੋਲੀ ਜਾ ਰਹੇ ਆ। ਟੀਵੀ ਤੇ ਪ੍ਰਚਾਰ ਹੈ, ਪ੍ਰਿੰਟ ਮੀਡੀਆ ਦੇ ਵਿੱਚ ਪ੍ਰਚਾਰ ਹੈ। ਆਹ ਦੇਖੋ ਕਿੱਡਾ ਵੱਡਾ ਦੁਨੀਆ ਦਾ ਸਭ ਤੋਂ ਵੱਡਾ ਸਕੈਮ ਹੈ ਇਲੈਕਟੋਰਲ ਬੌਂਡਸ, ਖਬਰ ਨਹੀਂ ਆਉਣ ਦਿੰਦੇ। ਇਹ ਤਾਂ ਧੰਨਵਾਦੀ ਹਾਂ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਜਸਟਿਸ ਡੀ ਵਾਈ ਚੰਦਰਚੂੜ ਦੇ, ਜਿਨ੍ਹਾਂ ਨੇ ਸਕੈਮ ਕੱਢ ਲਿਆ। ਲੇਕਿਨ ਨਾ ਤੁਸੀਂ ਦੇਖੋ ਬੀਜੇਪੀ ਸਰਕਾਰ ਨੇ ਉਹਦਾ ਇੱਕ ਵੀ ਜਿਹੜਾ ਹੈਗਾ ਆਹ ਟੀਵੀ ਤੇ ਜਾਂ ਕਿਤੇ ਖਬਰ ਨਹੀਂ ਆਉਣ ਦਿੰਦੇ। ਇਸ ਤੋਂ ਵੱਡਾ ਸਕੈਮ ਕੀ ਹੋਊਗਾ? ਲੁਟੇਰੇ
ਸਰ ਜਿਸ
ਲੋਕਾਂ ਨੂੰ ਫਸਾ ਫਸਾ ਕੇ ਇਲੈਕਟ੍ਰੋਨਿਕ ਬੌਂਡਸ ਲਏ ਨੇ, ਇਹ ਕਿਹਨੂੰ ਨਹੀਂ ਪਤਾ? ਸਾਰੇ ਅਖਬਾਰਾਂ ਨੇ ਵੀ ਲਿਖਿਆ, ਥੋੜ੍ਹੀ ਬਹੁਤੀ ਖਬਰ ਟੀਵੀ ਤੇ ਵੀ ਆਈ ਹੈ, ਲੇਕਿਨ ਕਿੱਡਾ ਵੱਡਾ ਘੁਟਾਲਾ। ਆਪਾਂ ਸੁਪਰੀਮ ਕੋਰਟ ਦੀਆਂ ਪ੍ਰੋਸੀਡਿੰਗਸ ਵੀ ਸਾਰੀਆਂ ਦੇਖੀਆਂ ਨੇ ਕਿ ਕਿਵੇਂ ਸੁਪਰੀਮ ਕੋਰਟ ਨੇ ਐਸ ਬੀ ਆਈ ਦੇ ਚੇਅਰਮੈਨ ਨੂੰ ਡੰਡਾ ਮਾਰ ਮਾਰ ਕੇ, ਡੰਡਾ ਮਾਰ ਮਾਰ ਕੇ ਉਹਦੇ ਤੋਂ ਸਾਰਾ ਉਹ ਡਾਟਾ ਕਢਵਾਇਆ। ਇਹ ਮੈਂ ਤੁਹਾਨੂੰ ਪ੍ਰੈਸ ਵਾਲਿਆਂ ਨੂੰ ਸਵਾਲ ਪੁੱਛਣਾ, ਪੰਜਾਬ ਦੇ ਲੋਕਾਂ ਤੇ ਹਿੰਦੁਸਤਾਨ ਨੂੰ ਸਵਾਲ ਪੁੱਛਦਾ ਕਿ ਇਲੈਕਟ੍ਰੋਨਿਕ ਬੌਂਡਸ ਬਾਰੇ ਦੇਖੋ ਤਾਂ ਸਹੀ, ਕਿੱਡੇ ਕਿੱਡੇ ਵੱਡੇ ਘਪਲੇ ਹੋ ਗਏ। ਕਿਸੇ ਨੂੰ ਪੰਜ ਸੌ ਕਰੋੜ ਚ ਮਾਂਜਤਾ, ਕਿਸੇ ਨੂੰ ਸੱਠ ਕਰੋੜ ਚ ਮਾਂਜਤਾ। ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਵੀ ਏਜੰਸੀਆਂ ਨੇ ਕੰਮ ਕੀਤਾ, ਅਲਟੀਮੇਟ ਉਹਨਾਂ ਨੇ ਇਲੈਕਟ੍ਰੋਨਿਕ ਬੌਂਡ ਦਿੱਤੇ ਤੇ ਮੁੜ ਕੇ ਉਹ ਫ੍ਰੀ ਹੋ ਗਏ। ਇਹ ਕਿੱਡਾ ਵੱਡਾ ਸਕੈਮ ਹੈ।
ਸਰ, ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਬਾਰੇ ਕੀ ਕਹੋਗੇ?
ਦੇਖੋ, ਮੈਂ ਹਮੇਸ਼ਾ ਕਹਿਣਾ ਹੁੰਨਾ, ਹਾਂ, ਇਲੈਕਟੋਰਲ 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 ਬੌਂਡਸ ਦੀ ਗੱਲ ਕਰ ਰਹੇ ਸੀ ਆਪਾਂ।
ਸਰ, ਸੁਖਪਾਲ ਸਿੰਘ ਖਹਿਰਾ ਜਿਹੜੇ ਨੇ, ਇੱਕ ਪਾਸੇ ਤਾਂ delhi ਦੇ ਵਿੱਚ ਜਿਹੜਾ ਹੁਣ ਵੱਡਾ ਇਕੱਠ ਕਰਦੀ ਹੈ ਕਾਂਗਰਸ, ਜਾ ਕੇ ਕੇਜਰੀਵਾਲ ਦੇ ਹੱਕ 'ਚ ਨਾਅਰਾ ਲਾਇਆ ਜਾਂਦਾ ਕਿ ਉਹਨਾਂ ਨੂੰ ਗਲਤ ਫਸਾਇਆ ਜਾਂਦਾ ਹੈ।
ਸਰ, ਐਸਸੀਆਂ ਨੂੰ ਵੀ ਟਿਕਟ ਦੇ ਦਿੱਤੀ।
ਦੂਜੇ ਪਾਸੇ ਤੇ ਪੰਜਾਬ 'ਚ ਅਸੀਂ ਦੇਖਿਆ ਕਿ ਉਹਨਾਂ ਦੀ ਜਿਹੜੀ ਹੈ ਖਿਲਾਫਤ ਕੀਤੀ ਜਾਂਦੀ ਹੈ, ਕਈ ਪਾਸੇ ਉਹਨਾਂ ਦੇ ਜਿਹੜਾ ਇਹੀ ਮੁੱਦੇ ਨੂੰ ਲੈ ਕੇ ਮੁੱਦਾ ਬਣਾਇਆ ਜਾਂਦਾ ਕਿ ਉੱਥੇ ਜਿਹੜਾ delhi 'ਚ ਘਪਲਾ ਕੀਤਾ ਡਬਲ।
ਦੇਖੋ, ਮੈਂ ਇੱਕ ਗੱਲ ਬੜੀ ਸਪਸ਼ਟ ਕਹਿਣੀ ਚਾਹੁੰਦਾ, ਕੋਈ ਵੀ ਪੋਲੀਟੀਕਲ ਪਾਰਟੀ ਜਾਂ ਕੋਈ ਵੀ ਇੰਡੀਵਿਜੂਅਲ ਅਗਰ ਕੋਈ ਗਲਤ ਕੰਮ ਕਰਦਾ ਹੈ ਤੇ ਉਹਨੂੰ ਬੁੱਕ ਕਰਨਾ ਚਾਹੀਦਾ, ਨੰਬਰ ਇੱਕ। ਲੇਕਿਨ ਹੋ ਕੀ ਰਿਹਾ ਹਿੰਦੁਸਤਾਨ ਦੇ ਵਿੱਚ ਕਿ ਮੋਦੀ ਸਰਕਾਰ ਸਿਰਫ ਆਪੋਜੀਸ਼ਨ ਵਾਲਿਆਂ ਦੇ ਉੱਤੇ ਡੰਡਾ ਚਲਾ ਰਹੀ ਹੈ, ਉਹ ਵੀ ਧੱਕੇ ਨਾਲ, ਜਿੰਨੀਆਂ ਸਾਡੀਆਂ ਸੈਂਟਰਲ ਏਜੰਸੀਜ਼ ਨੇ ਉਹਨਾਂ ਦੀ ਦੁਰਵਰਤੋਂ ਕਰਕੇ। ਹੁਣ ਤਾਂ ਯਾਰ ਸਾਰਾ ਕੁਝ ਜੱਗ ਜ਼ਾਹਰ ਹੈ, ਲੋਕਾਂ ਨੂੰ ਕੀ ਦੱਸੀਏ ਕਿ ਕੱਲੇ ਕੱਲੇ ਬੰਦੇ ਦੇ ਨਾਮ ਆਏ ਹੋਏ ਆ। ਇਲੈਕਟੋਰਲ ਬੌਂਡ ਆ ਜਿਹੜਾ, ਉਹਦੇ ਵਿੱਚ ਸਪਸ਼ਟ ਕੀਤਾ ਗਿਆ ਆ, ਬਕਾਇਦਾ ਸਾਰੀਆਂ ਕੰਪਨੀਆਂ ਦੇ ਨਾਮ ਆ ਗਏ, ਸਾਰੇ ਬੰਦਿਆਂ ਦੇ ਨਾਮ ਆ ਗਏ। ਜਿਨ੍ਹਾਂ ਜਿਨ੍ਹਾਂ ਨੇ ਇਲੈਕਟੋਰਲ ਬੌਂਡ ਖਰੀਦ ਲਏ, ਉਹ ਸਾਰੇ ਸਕਾਟ ਫ੍ਰੀ ਹੋ ਗਏ, ਉਹ ਸਾਰੇ ਬੀਜੇਪੀ ਦੀ ਵਾਸ਼ਿੰਗ ਮਸ਼ੀਨ ਧੋਤੇ ਗਏ ਐਂਡ ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ। ਜਾਂ ਲੋਕਾਂ ਨੇ, ਕਿਸੇ ਨੇ ਦੋ ਸੌ ਕਰੋੜ ਦਿੱਤਾ, ਕਿਸੇ ਨੇ ਤਿੰਨ ਸੌ, ਕਿਸੇ ਨੇ ਪੰਜ ਸੱਤ ਸੌ ਕਰੋੜ ਰੁਪਈਆ ਦਿੱਤਾ। ਤੇ ਇਹ ਐਕਸਟੋਰਸ਼ਨ ਨਹੀਂ ਹੈ, ਇਹ ਲੁੱਟ ਨਹੀਂ ਹੈ, ਇਹ ਲੂਟ ਹੈ। ਇਲੈਕਟੋਰਲ ਬੌਂਡਸ ਦੇ ਦਾ ਜਿਹੜਾ ਸਕੈਮ ਹੈ, ਦੁਨੀਆ ਦਾ ਸਭ ਤੋਂ ਵੱਡਾ ਸਕੈਮ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।